ਸੰਘਣੀ ਧੁੰਦ ਦੇ ਕਾਰਨ ਵਾਪਰਿਆ ਹਾਦਸਾ। ਅਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਤੇ ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾ ਨੇੜੇ ਸੜਕ ਦੇ ਕੋਲ ਖੜੇ ਟਰੱਕ ਟਰਾਲੇ ਵਿੱਚ ਨਿੱਜੀ ਕੰਪਨੀ ਦੀ ਵੱਜੀ ਬੱਸ। ਬੱਸ ਚਾਲਕ ਸਮੇਤ ਦੋ ਦਰਜਨ ਦੇ ਕਰੀਬ ਸਵਾਰੀਆਂ ਨੂੰ ਲੱਗੀਆਂ ਸੱਟਾਂ। ਜ਼ਖਮੀਆਂ ਨੂੰ ਇਲਾਜ ਦੇ ਲਈ ਵੱਖ-ਵੱਖ ਹਸਪਤਾਲਾਂ ਦੇ ਵਿੱਚ ਕਰਵਾਇਆ ਗਿਆ ਦਾਖਲ। ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤ ਨਜ਼ਦੀਕ ਸੰਘਣੀ ਧੁੰਦ ਦੇ ਕਾਰਨ ਸੜਕ ਦੇ ਕਿਨਾਰੇ ਖੜੇ ਟਰੱਕ ਟਰਾਲੇ ਨਾਲ ਨਿੱਜੀ ਕੰਪਨੀ ਦੀ ਬੱਸ ਟਕਰਾਉਣ ਦੇ ਨਾਲ ਬੱਸ ਚਾਲਕ ਦੇ ਕਰੀਬ ਦੋ ਦਰਜਨ ਦੇ ਸਵਾਰੀਆਂ ਜ਼ਖਮੀ ਹੋ ਗਈਆਂ ਤੇ ਉਹਨਾਂ ਨੂੰ ਜ਼ੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਵਿਅਕਤੀ ਨੇ ਦੱਸਿਆ ਕਿ ਇਹ ਹਾਦਸਾ ਨੈਸ਼ਨਲ ਹਾਈਵੇ ਤੇ ਪਿੰਡ ਠੱਠੀਆ ਮਹੰਤਾ ਨਜ਼ਦੀਕ ਵਾਪਰਿਆ, ਜਿੱਥੇ ਸੜਕ ਤੇ ਖੜੇ ਟਰੱਕ ਟਰਾਲੇ ਵਿੱਚ ਨਿੱਜੀ ਬੱਸ ਵੱਜੀ ਤੇ ਬੱਸ ਵਿੱਚ ਸਵਾਰ ਪੰਦਰਾਂ ਤੋਂ ਵੀਹ ਲੋਕ ਜ਼ਖਮੀ ਵੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਕਿ ਹਾਦਸੇ ਦੇ ਵਿੱਚ ਜ਼ਖਮੀ ਹੋਏ ਕਾਫੀ ਮਰੀਜ਼ ਆਏ ਹਨ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਪਰ ਮੈਨੂੰ ਨਹੀਂ ਜੋ ਪਤਾ।
ਹਾਂਜੀ ਹਾਂਜੀ।
ਮੈਂ ਤਾਂ ਬੱਸ ਵਿੱਚ ਬੈਠਾ, ਮੈਨੂੰ ਉਦੋਂ ਪਤਾ ਲੱਗਾ ਜਦੋਂ ਐਕਸੀਡੈਂਟ ਹੋਇਆ।
ਇਹ ਕਿੱਥੇ ਚੱਲੀ ਸੀ ਬੱਸ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਬਠਿੰਡੇ?
ਅੰਮ੍ਰਿਤਸਰ ਤੋਂ ਬਠਿੰਡਾ ਰੋ- ਹਾਂਜੀ।
ਬੱਸ ਤੇ ਇੱਕ ਅ, ਟਰੱਕ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਾਰਨ ਕਾਫੀ ਪੇਸ਼ੈਂਟਸ ਆਏ ਹੋਏ, ਕਾਫੀ ਇੰਜਰਡ ਨੇ ਤੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ ਹਜੇ।
ਦੋ ਕੁ ਜਣਿਆਂ ਨੂੰ ਅੰਮ੍ਰਿਤਸਰ ਰੈਫਰ ਕੀਤਾ?
ਹਾਂਜੀ, ਉਹ ਕਾਫੀ ਸੀਰੀਅਸ ਸੀ ਤੇ ਇਸ ਲਈ ਉਹਨਾਂ ਨੂੰ ਜੀਐਨਡੀਐਚ ਰੈਫਰ ਕੀਤਾ।
ਕਿੰਨੇ ਜਾਣੇ?
ਦੋ ਜਾਣੇ।
ਤੇ ਅਹ, ਕੀ ਨਾਮ ਹੈ, ਕੋਈ ਹੋਰ ਵੀ ਹੋਰ ਵੀ ਇਸ ਤੋਂ ਇਲਾਵਾ ਕੁਛ ਤੇ ਨਹੀਂ?
ਹਜੇ ਤਾਂ ਨਹੀਂ ਫਿਲਹਾਲ, ਬਾਕੀ ਤੁਹਾਨੂੰ ਅਪਡੇਟ ਕਰ ਦਾਂਗੇ ਜਿੱਦਾਂ ਹੀ ਹੋਏਗਾ।
ਹੋਇਆ ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ, ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ ਪੰਦਰਾਂ ਤੋਂ ਵੀਹ ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ ਤਰਨਤਾਰਨ ਲੈ ਆਂਦੇ ਆ।
ਉਹ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ ਚ ਰੇਡੀਓਗ੍ਰਾਫਰ ਆ, ਉਹ ਡਿਊਟੀ ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ ਚ ਵੱਜੀ, ਟਰੱਕ ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗੇ ਜੀ ਬੱਸ ਬੱਸ ਚ ਕਿੰਨੇ ਕੁ ਜਾਣੇ?
ਬੱਸ ਭਰੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾਮ, ਧੁੰਦ ਦਾ ਧੁੰਦ ਕਰਕੇ?
ਧੁੰਦ ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਸਾਂਝ ਮੈਂਡੀਬਲ 'ਚ ਲੱਗੀ ਆ।
ਹੋਇਆ ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ, ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ ਪੰਦਰਾਂ ਤੋਂ ਵੀਹ ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ ਤਰਨਤਾਰਨ ਲੈ ਆਂਦੇ ਆ।
ਉਹ ਦੀ ਬੱਸ ਸੀ, ਮੈਂ ਸਿਵਲ ਹਸਪੀਟਲ ਜੀਰੇ ਚ ਰੇਡੀਓਗ੍ਰਾਫਰ ਆ, ਉਹ ਡਿਊਟੀ ਤੇ ਜਾ ਰਿਹਾ ਸੀ, ਇੱਕਦਮ ਵੱਜ ਗਈ ਬੱਸ।
ਖੜੇ ਚ ਵੱਜੀ, ਟਰੱਕ ਚ?
ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬੜੀਆਂ ਸਵਾਰੀਆਂ ਫੱਟੜ ਹੋਈਆਂ ਵਿੱਚ, ਕਈਆਂ ਦੀ ਡੈਥ ਵੀ ਹੋ ਗਈ ਆ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਤਕਰੀਬਨ ਹੈਗੇ ਜੀ ਬੱਸ ਬੱਸ ਚ ਕਿੰਨੇ ਕੁ ਜਾਣੇ?
ਬੱਸ ਭਰੀ ਭਰੀ ਪਈ ਸੀ ਸਾਰੀ।
ਅੱਛਾ, ਤੇ ਕੀ ਨਾਮ, ਧੁੰਦ ਦਾ ਧੁੰਦ ਕਰਕੇ?
ਧੁੰਦ ਧੁੰਦ ਬਹੁਤ ਸੀ।
ਤੁਹਾਡੇ ਕਿੱਥੇ ਲੱਗੀ ਸੱਟ?
ਲੱਤਾਂ 'ਚ ਲੱਗੀ ਆ ਭਾਜੀ, ਬੁੱਲ ਸਾਂਝ ਮੈਂਡੀਬਲ 'ਚ ਲੱਗੀ ਆ।